ਹਾਂਜੀ, ਨਮਸਕਾਰ ਜੀ। ਅੱਜ ਸਾਡੇ ਕੋਲੋਂ ਚੌਕ ਡੀਪੂ ਲਾਨਾ ਤੋਂ ਗੁਰਦੀਪ ਜੀ ਤੇ ਉਹਨਾਂ ਦੀ ਪੂਰੀ ਟੀਮ ਜਿਹੜੀ ਇੱਥੇ ਪਹੁੰਚੀ ਹੈ। ਸਭ ਤੋਂ ਪਹਿਲੇ ਤਾਂ ਮੈਂ ਗੁਰਦੀਪ ਜੀ ਦਾ ਤੇ ਉਹਨਾਂ ਦੀ ਪੂਰੀ ਟੀਮ ਦਾ, ਜੋ ਚੌਕ ਡੀਪੂ ਲਾਨਾ ਤੋਂ ਇੱਥੇ ਪਹੁੰਚੇ ਨੇ, ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ, ਕਹਿੰਦੇ ਨਾ ਕਿ ਹਰੇਕ ਬੰਦੇ ਨੂੰ ਜਦੋਂ ਕੋਈ ਕੰਮ ਕਰਦਾ ਹੋਵੇ ਤਾਂ ਉਹਨੂੰ ਇੱਕ ਮੋਟੀਵੇਸ਼ਨ ਦੀ ਜ਼ਰੂਰਤ ਪੈਂਦੀ ਹੈ, ਭਾਵੇਂ ਕਲਾਸ ਦੇ ਵਿੱਚ ਇੱਕ ਬੱਚੇ ਨੂੰ ਹੋਵੇ ਜਾਂ ਭਾਵੇਂ ਸਮਾਜ ਦੇ ਵਿੱਚ ਵੀ ਕੋਈ ਕੰਮ ਕਰਦਾ ਹੋਵੇ ਜਾਂ ਕੋਈ ਵੀ ਪਰਸਨ ਹੋਵੇ, ਤਾਂ ਉਹਨੂੰ ਇੱਕ ਮੋਟੀਵੇਸ਼ਨ ਦੀ ਜ਼ਰੂਰਤ ਪੈਂਦੀ ਹੈ। ਤਾਂ ਗੁਰਦੀਪ ਜੀ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ, ਜੋ ਕਿ ਚੌਕ ਡੀਪੂ ਲਾਨਾ ਤੋਂ ਸਪੈਸ਼ਲ ਅੱਜ ਆਏ ਨੇ, ਔਰ ਉਹਨਾਂ ਵੱਲੋਂ ਇੱਕ ਛੋਟਾ ਜਿਹਾ ਜਿਹੜਾ ਇਹ ਮੋਟੀਵੇਸ਼ਨ ਸਦਕਾ ਇੱਕ ਛੋਟਾ ਜਿਹਾ ਜਿਹੜਾ ਇਹ ਸਨਮਾਨ ਚਿੰਨ੍ਹ ਦਿੱਤਾ ਗਿਆ ਹੈ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਇਹਨਾਂ ਵੱਲੋਂ ਜਿਹੜੀ ਇਹ ਕ੍ਰਿਕਟ ਦੀ ਕਿੱਟ ਦੀ ਡਿਮਾਂਡ ਕੀਤੀ ਗਈ ਸੀ, ਤਾਂ ਅੱਜ ਜਿਹੜੀ ਇਹ ਸਪੈਸ਼ਲੀ ਉਹ ਇੱਥੇ ਸਾਡੇ ਆਫਿਸ ਪਹੁੰਚੇ ਨੇ ਔਰ ਮੋਟੀਵੇਸ਼ਨ ਦੇਣ ਵਾਸਤੇ, ਜਿਵੇਂ ਉਹਨਾਂ ਨੇ ਸਾਨੂੰ ਮੋਟੀਵੇਟ ਕੀਤਾ ਹੈ, ਉਵੇਂ ਅਸੀਂ ਵੀ ਉਹਨਾਂ ਖਿਡਾਰੀਆਂ ਨੂੰ, ਵੀਰਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਜਿਹੜਾ ਇਹ ਕ੍ਰਿਕਟ ਦੀ ਕਿੱਟ ਉਹਨਾਂ ਨੂੰ ਅੱਜ ਪ੍ਰੋਵਾਈਡ ਕਰਵਾ ਰਹੇ ਹਾਂ, ਨਾਲ ਹੀ ਖਿਡਾਰੀਆਂ ਵਾਸਤੇ ਟੀ-ਸ਼ਰਟਸ ਪ੍ਰੋਵਾਈਡ ਕਰਵਾ ਰਹੇ ਹਾਂ। ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਐਵੇਂ ਸਾਡੇ ਜਿਹੜੇ ਨੌਜਵਾਨ ਸਾਥੀ ਨੇ, ਨੌਜਵਾਨ ਖਿਡਾਰੀ ਨੇ, ਐਵੇਂ ਹੀ ਹੌਸਲੇ ਨਾਲ ਅੱਗੇ ਵੱਧਦੇ ਰਹਿਣ, ਖੇਡਾਂ ਦੇ ਰਸਤੇ ਤੇ ਅੱਗੇ ਵਧਣ ਔਰ ਆਪਣੇ ਨਾਲ ਜਿਹੜੀ ਹੋਰ ਟੀਮ ਨੂੰ ਵੀ ਵਧਾਉਣ, ਤਾਂ ਕਿ ਜਿਹੜੀ ਆ ਨਸ਼ੇ ਦੀ ਦਲਦਲ ਸਾਡੇ ਪੰਜਾਬ ਦੇ ਵਿੱਚ ਵਗ ਰਹੀ ਹੈ, ਛੇਵਾਂ ਦਰਿਆ ਵਗ ਰਿਹਾ ਹੈ, ਉਹਨੂੰ ਆਪਾਂ ਸਾਰੇ ਮਿਲ ਕੇ ਆਪਣੇ ਯਤਨਾਂ ਸਦਕਾ ਜਿਹੜਾ ਹੈ ਉਸ ਦਰਿਆ ਨੂੰ ਪੂਰੀ ਤਰ੍ਹਾਂ ਖਤਮ ਕਰ ਦਈਏ। ਔਰ ਇਹ ਉਦੋਂ ਹੀ ਸੰਭਵ ਹੈ, ਉਦੋਂ ਹੀ ਪੋਸੀਬਲ ਹੈ, ਜਦੋਂ ਆਪਾਂ ਸਾਰੇ ਮਿਲ ਕੇ ਇਸ ਚੀਜ਼ ਵਾਸਤੇ ਪ੍ਰਯਾਸ ਕਰਾਂਗੇ ਤੇ ਆਪਣੇ ਨੌਜਵਾਨਾਂ ਨੂੰ ਚੰਗੇ ਰਸਤੇ ਤੇ ਲਗਾਉਣ ਵਾਸਤੇ ਜਿਹੜਾ ਪ੍ਰਯਤਨ ਕਰਦੇ ਰਵਾਂਗੇ। ਤਾਂ ਮੈਂ ਇੱਕ ਵਾਰ ਫਿਰ ਤੋਂ ਚੌਕ ਡੀਪੂ ਲਾਨਾ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦੀ ਹਾਂ, ਸ਼ੁਭ ਕਾਮਨਾਵਾਂ ਦਿੰਦੀ ਹਾਂ ਔਰ ਇਹੀ ਕਹਿੰਦੀ ਹਾਂ ਕਿ ਭਵਿੱਖ ਵਿੱਚ ਅੱਗੇ ਹਮੇਸ਼ਾ ਤਰੱਕੀ ਕਰਦੇ ਰਹਿਣ, ਆਪਣੇ ਫਾਜ਼ਿਲਕਾ ਦਾ ਨਾਮ ਜਿਹੜਾ ਹੈ, ਆਪਣੇ ਪੰਜਾਬ ਦਾ ਨਾਮ, ਆਪਣੇ ਦੇਸ਼ ਦਾ ਨਾਮ ਜਿਹੜਾ ਹੈ ਪੂਰੇ ਵਰਲਡ ਦੇ ਵਿੱਚ ਐਵੇਂ ਹੀ ਰੋਸ਼ਨ ਕਰਨ। ਤਾਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਿ ਇਹ ਇੱਥੇ ਪਹੁੰਚੇ ਨੇ ਔਰ ਖੇਡਾਂ ਵਾਸਤੇ ਜਿਹੜਾ ਇਹ ਇੰਨੇ ਜ਼ਿਆਦਾ ਜਾਗਰੂਕ ਨੇ, ਤਾਂ ਆਪਾਂ ਸਾਰੇ ਮਿਲ ਕੇ ਹੋਰ ਵੀ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਆਪਾਂ ਜਾਗਰੂਕ ਕਰਦੇ ਰਹੀਏ।